ਸਿੱਖ ਕੌਮ ਦੇ ਮਸਲਿਆਂ 'ਚ ਪਹਿਲੀ ਵਾਰੀ ਇਤਿਹਾਸ 'ਚ ਕੋਈ ਸਰਕਾਰ ਦਖਲਅੰਦਾਜ਼ੀ ਕਰਨ ਲੱਗੀ ਹੈ। ਅਕਾਲ ਤਖਤ ਸਾਹਿਬ ਦਾ ਹੁਕਮਨਾਮੇ ਦਾ ਮੈਂ ਜ਼ਿਕਰ ਕੀਤਾ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਕਿ ਜਿਹੜੇ ਇਹ ਤਿੰਨ ਸੌ ਅਠਾਈ ਸਰੂਪ, ਜਦੋਂ ਭਾਈ ਈਸ਼ਰ ਸਿੰਘ ਨੇ ਰਿਪੋਰਟ ਸਬਮਿਟ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਕੋਈ ਵੀ ਸਰਕਾਰ, ਕੋਈ ਪੋਲੀਟੀਕਲ ਪਾਰਟੀ ਇਹਦੇ 'ਚ ਦਖਲਅੰਦਾਜ਼ੀ ਨਾ ਕਰੇ। ਇਹ ਕੌਮ ਦਾ ਮਸਲਾ ਹੈ, ਕੌਮ ਦੀਆਂ ਜਿਹੜੀਆਂ ਨੁਮਾਇੰਦਾ ਜਥੇਬੰਦੀਆਂ ਆਪੇ ਇਸ ਮਸਲੇ ਦਾ ਹੱਲ ਕਰਨਗੀਆਂ। ਮੈਂ ਅੱਗੇ ਤੁਹਾਨੂੰ ਪੜ੍ਹ ਕੇ ਵੀ ਸੁਣਾਉਂਗਾ ਅਕਾਲ ਤਖਤ ਸਾਹਿਬ ਦਾ ਵਰਡ ਟੂ ਵਰਡ, ਲਫ਼ਜ਼ ਟੂ ਲਫ਼ਜ਼ ਉਹਦੇ 'ਚ ਕੀ ਲਿਖਿਆ। ਪਰ ਅਫਸੋਸ ਦੀ ਗੱਲ ਇਹ ਹੈ ਕਿ ਅੱਜ ਟੈਲੀਵਿਜ਼ਨ ਚੈਨਲਾਂ ਤੇ ਬਹਿ ਕੇ ਸਾਨੂੰ ਪੰਥ ਦਾ, ਕੌਮ ਦਾ, ਸਿੱਖ ਕੌਮ ਦਾ ਜਿਹੜੇ ਪਾਠ ਪੜ੍ਹਾ ਰਹੇ ਆ, ਉਹ ਕੌਣ ਬੰਦੇ ਆ? ਜਿਹੜੇ ਖੁਦ ਪਤਿਤ ਹੈ, ਸ਼ਰਾਬਾਂ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚੋਂ ਲੋਕਾਂ ਦੇ ਭਜਾਏ ਹੋਏ ਬੰਦੇ ਆ, ਤਖਤਾਂ ਤੇ ਜਾ ਕੇ ਸ਼ਰਾਬ ਪੀ ਕੇ ਤਖਤਾਂ ਤੇ ਜਾਂਦੇ ਆ। ਅੱਜ ਉਹ ਬੰਦੇ ਜਿਨ੍ਹਾਂ ਤੇ ਰੇਪ ਦੇ ਪਰਚੇ ਤੱਕ ਦਰਜ ਹੋਏ ਆ, ਉਹ ਸਾਨੂੰ ਪੰਥ ਦਾ ਪਾਠ ਪੜ੍ਹਾ ਰਹੇ ਆ। ਚਾਹੇ ਭਗਵੰਤ ਮਾਨ ਸਾਹਿਬ ਦੀ ਗੱਲ ਕਰ ਲਓ, ਕਿਹਨੂੰ ਨਹੀਂ ਪਤਾ ਜੀ ਉੱਥੇ ਸਟੇਜ ਤੋਂ ਜਦੋਂ ਸੰਗਤਾਂ ਨੇ ਇਹਨਾਂ ਚੋਂ ਸ਼ਰਾਬ ਦੀ ਬਦਬੂ ਆਉਂਦੀ ਸੀ ਤੇ ਇਹਨਾਂ ਨੂੰ ਭਜਾਇਆ ਸੀ, ਰੌਲਾ ਪਿਆ ਸੀ ਜਦੋਂ ਤਖਤ ਦਮਦਮਾ ਸਾਹਿਬ ਵੀ ਗਏ ਕਿ ਇਹ ਸ਼ਰਾਬ ਪੀ ਕੇ ਗਿਆ। ਇਸ ਗੱਲ ਦਾ ਵੀ ਤੁਸੀਂ ਵੇਖੋ, ਜਦੋਂ ਘਰੇ ਗੁਰੂ ਸਾਹਿਬ ਦੀ ਸਵਾਰੀ ਗਈ, ਨਿਰਾਦਰ ਕੀਤਾ ਗਿਆ, ਗੇਟ ਤੇ ਚੈਕਿੰਗ ਕਰਾਈ ਗਈ ਗੁਰੂ ਸਾਹਿਬ ਵਾਲੀ ਜਿਹੜੀ ਗੱਡੀ ਪਾਲਕੀ ਸੀ, ਤੇ ਇਹ ਬੰਦੇ ਸਾਨੂੰ ਪੰਥ ਦਾ ਪਾਠ ਪੜ੍ਹਾ ਰਹੇ ਅੱਜ ਟੈਲੀਵਿਜ਼ਨ ਚੈਨਲਾਂ ਤੇ ਬਹਿ ਕੇ। ਇਹ ਕੇਵਲ ਤੇ ਕੇਵਲ ਆਪਦੀ ਸੱਤਾ ਦੀ ਭੁੱਖ ਨੂੰ ਪੂਰੀ ਕਰਨ ਵਾਸਤੇ। ਮਸਲਾ ਕੀ ਹੈ, ਲਾਲਸਾ ਕੀ ਹੈ ਕਿ ਸਰਕਾਰ ਦੁਬਾਰਾ ਕਿਵੇਂ ਬਣਾਉਣੀ ਹੈ। ਇੱਕ ਮਸਲਾ ਜਿਹੜਾ ਮੁਲਾਜ਼ਮਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਭੇਟਾ ਐਸਜੀਪੀਸੀ ਦੇ ਖਜ਼ਾਨੇ 'ਚ ਨਾ ਜਮ੍ਹਾਂ ਕਰਾਉਣ ਦਾ ਸੀ, ਇਹੀ ਚੀਜ਼ ਭਾਈ ਈਸ਼ਰ ਸਿੰਘ ਨੇ ਆਪਦੀ ਰਿਪੋਰਟ 'ਚ ਲਿਖੀ ਹੈ ਕਿ ਇਹ ਗੁਰੂ ਸਾਹਿਬ ਦੀ ਜਿਹੜੀ ਭੇਟਾ ਹੈ ਉਹ ਐਸਜੀਪੀਸੀ ਦੇ ਖਜ਼ਾਨੇ 'ਚ ਜਮ੍ਹਾਂ ਨਹੀਂ ਕਰਾਈ ਗਈ। ਜਿਹੜੀ ਉਹ ਮਸਲਾ ਸੀ ਉਹਨੂੰ ਅੱਜ ਬੇਅਦਬੀ ਤੇ ਸਰੂਪਾਂ ਦੀ ਚੋਰੀ ਦਾ ਮਸਲਾ ਬਣਾ ਕੇ ਰੱਖਤਾ, ਜਾਂ ਮੈਂ ਕਹਾਂ ਬਣਾਉਣ ਦਾ ਯਤਨ ਕੀਤਾ ਜਾ ਰਿਹਾ। ਆ ਭਾਈ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਹੈ ਜਿਹੜੀ ਆਨਲਾਈਨ ਵੀ ਮੌਜੂਦ ਹੈ, ਮੈਂ ਇਹਦੇ ਚੋਂ ਦੋ ਲਾਈਨਾਂ ਤੁਹਾਨੂੰ ਪੜ੍ਹ ਦਿੰਦਾ। ਇਹ ਪਾਵਨ ਸਰੂਪ ਹੋਰ ਸੰਬੰਧਿਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਹਰ ਸੰਗਤਾਂ ਨੂੰ ਦਿੱਤੇ ਗਏ ਤੇ ਇਹਨਾਂ ਦੀ ਬਣਦੀ ਭੇਟਾ ਟਰਸਟ ਫੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ ਤੇ ਨਾ ਹੀ ਇਹਨਾਂ ਪਾਵਨ ਸਰੂਪਾਂ ਦਾ ਬਿੱਲ ਕੱਟਿਆ ਗਿਆ।
ਇਸ ਮਸਲੇ ਨੂੰ ਬਣਾਇਆ ਕੀ ਜਾ ਰਿਹਾ ਕਿ ਸਰੂਪ ਚੋਰੀ ਹੋ ਗਏ ਜੀ, ਸਰੂਪਾਂ ਦੀ ਬੇਅਦਬੀ ਹੋ ਗਈ ਜੀ। ਕੇਵਲ ਤੇ ਕੇਵਲ ਸੱਤਾ ਦੀ ਲਾਲਸਾ, ਹੋਰ ਕੋਈ ਨਹੀਂ। ਆ ਭਾਈ ਈਸ਼ਰ ਸਿੰਘ ਦੀ ਰਿਪੋਰਟ ਹੈ, ਮੈਂ ਤੁਹਾਨੂੰ ਦਿਖਾਈ ਜਿਹੜੀ ਹੁਣੇ। ਮੈਨੂੰ ਇਹਦੇ 'ਚ ਇੱਕ ਲਾਈਨ ਦਿਖਾ ਦਿਓ, ਸਾਰੀ ਰਿਪੋਰਟ 'ਚ ਆਨਲਾਈਨ ਵੀ ਮੌਜੂਦ ਹੈ, ਐਸਜੀਪੀਸੀ ਦੀ ਵੈਬਸਾਈਟ ਤੇ ਮੌਜੂਦ ਹੈ। ਇੱਕ ਲਾਈਨ ਦਿਖਾ ਦਿਓ ਜਿੱਥੇ ਭਾਈ ਈਸ਼ਰ ਸਿੰਘ ਨੇ ਵੀ ਇਹ ਕਿਹਾ ਹੋਵੇ ਕਿ ਜੀ ਤਿੰਨ ਸੌ ਅਠਾਈ ਸਰੂਪ ਇਹ ਚੋਰੀ ਹੋਏ ਹੈ ਜਾਂ ਇਹਨਾਂ ਦੀ ਬੇਅਦਬੀ ਹੋਈ। ਤੋੜ ਮਰੋੜ ਕੇ ਆਪਦੇ ਤਰੀਕੇ ਨਾਲ ਹਰ ਚੀਜ਼ ਨੂੰ ਪੇਸ਼ ਕਰਨਾ ਵਿੱਚ, ਕਿਉਂਕਿ ਮੀਡੀਆ ਤੇ ਐਡਾ ਕਬਜ਼ਾ ਹੋਇਆ ਵੇ, ਜੋ ਨੈਰੇਟਿਵ ਆਉਂਦਾ ਉਹੀ ਚਲਾ ਰਹੇ ਆ। ਐਡਾ ਸੈਂਸਿਟਿਵ ਧਾਰਮਿਕ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਸਲਾ ਹੈ। ਮੈਂ ਤਾਂ ਬੇਨਤੀ ਕਰਦਾ ਹਰ ਇੱਕ ਨੂੰ ਕਿ ਹਰ ਚੀਜ਼ ਨੂੰ ਵੈਰੀਫਾਈ ਕਰਕੇ ਚਲਾਉਣਾ ਚਾਹੀਦਾ। ਅਕਾਲ ਤਖਤ ਸਾਹਿਬ ਕੋਲ ਇਹ ਰਿਪੋਰਟ ਗਈ। ਅਕਾਲ ਤਖਤ ਸਾਹਿਬ ਦੇ ਪੈਡ ਤੇ ਜੋ ਉਦੋਂ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਇਸ ਲਈ ਪੜਤਾਲ ਕਮਿਸ਼ਨ ਨੇ ਇਹ ਦਾ ਇਹ ਮੰਨਣਾ ਹੈ ਅਤੇ ਗੁਰਮਤ ਅਨੁਸਾਰ ਇਹ ਸੁਝਾਅ ਦਿੰਦਾ ਹੈ ਕਿ ਇਹਨਾਂ ਪਾਵਨ ਸਰੂਪਾਂ ਦੇ ਮਸਲਿਆਂ ਦਾ ਕੋਈ ਵੀ ਰਾਜਨੀਤਿਕ ਪਾਰਟੀ ਆਪਣਾ ਸ਼ਖਸੀ ਲਾਭ ਉਠਾਉਣ ਦਾ ਯਤਨ ਨਾ ਕਰੇ। ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਅਜਿਹਾ ਕਰਨ ਦਾ ਯਤਨ ਕਰੇਗੀ ਤਾਂ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਵਾਬਦੇਹ ਹੋਵੇਗੀ ਅਤੇ ਪੰਥ ਦੋਖੀ ਹੋਵੇਗੀ। ਇਹ ਕੋਟ ਕੀਤੀ ਹੈ ਭਾਈ ਈਸ਼ਰ ਸਿੰਘ ਦੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੇ। ਹੁਣ ਅਕਾਲ ਤਖਤ ਸਾਹਿਬ ਉਦੋਂ ਅੱਗੇ ਕੀ ਕਹਿੰਦੇ ਆ? ਇਸ ਲਈ ਮੌਜੂਦਾ ਸਰਕਾਰ ਅਤੇ ਸੱਤਾਧਾਰੀ ਸਿਆਸੀ ਪਾਰਟੀਆਂ ਨੂੰ ਅਗਾਹ ਕੀਤਾ ਜਾਂਦਾ ਹੈ ਕਿ ਜੇਕਰ ਉਹਨਾਂ ਨੇ ਸਿੱਖਾਂ ਦੇ ਇਸ ਅੰਦਰੂਨੀ ਮਸਲੇ ਵਿੱਚ ਦਖਲਅੰਦਾਜ਼ੀ ਬੰਦ ਨਾ ਕੀਤੀ ਤਾਂ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਬੜਾ ਕਲੀਅਰ ਕੱਟ ਹੁਕਮ ਹੈ। ਉਸ ਹੁਕਮ ਨੂੰ ਵਾਇਲੇਟ ਕਰਕੇ, ਉਸ ਹੁਕਮ ਦੀ ਉਲੰਘਣਾ ਕਰਕੇ ਅੱਜ ਸਿੱਖਾਂ ਦੇ ਅੰਦਰੂਨੀ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਤੇ ਇਹ ਲੋਕ ਸਾਨੂੰ ਪੰਥ ਦਾ ਪਾਠ ਪੜ੍ਹਾਉਂਦੇ। ਕ੍ਰੈਡੀਬਿਲਟੀ ਕੀ ਹੈ ਇਹਨਾਂ ਲੋਕਾਂ ਦੀ? ਤੁਸੀਂ ਇਹ ਵੇਖੋ, ਇਸ ਰਿਪੋਰਟ ਆਉਣ ਤੋਂ ਬਾਅਦ, ਐਸਜੀਪੀਸੀ ਵੱਲੋਂ ਐਕਸ਼ਨ ਲਏ ਜਾਣ ਤੋਂ ਬਾਅਦ, ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਵੱਲੋਂ ਇਹ ਰਿਪੋਰਟ ਸੌਂਪੀ ਜਾਣ ਤੋਂ ਬਾਅਦ, ਹਾਈ ਕੋਰਟ ਦੇ ਵਿੱਚ ਕੁਝ ਮੁਲਾਜ਼ਮਾਂ ਨੇ ਜਦੋਂ ਉਹਨਾਂ ਤੇ ਐਕਸ਼ਨ ਹੋਇਆ ਕੱਢ ਤੇ ਉਹ ਕੋਰਟ ਦੇ ਵਿੱਚ ਗਏ, ਉਹਨਾਂ ਨੇ ਕੇਸ ਕੀਤਾ। ਹਾਈ ਕੋਰਟ ਦੇ ਵਿੱਚ ਸਰਕਾਰ ਨੇ ਐਫੀਡੇਵਿਟ ਦਿੱਤਾ। ਮੈਂ ਸਰਕਾਰ ਦਾ ਐਫੀਡੇਵਿਟ ਤੁਹਾਨੂੰ ਵਰਡ ਟੂ ਵਰਡ ਪੜ੍ਹ ਕੇ ਸੁਣਾ ਰਿਹਾ ਕਿ ਸਰਕਾਰ ਦਾ ਸਟੈਂਡ ਦੋ ਹਜ਼ਾਰ ਪੱਚੀ ਚ ਜਿਹੜਾ ਐਫੀਡੇਵਿਟ ਦਿੱਤਾ ਸੀ, ਸਰਕਾਰ ਦਾ ਸਟੈਂਡ ਹਾਈ ਕੋਰਟ ਦੇ ਵਿੱਚ ਕੀ ਸੀ। ਹਾਈ ਕੋਰਟ ਸਰਕਾਰ ਕਹਿੰਦੀ ਹੈ that so far as the question of commission of offences under section two ninety-nine A I P C is concerned, it is submitted that the S G P C is the supreme religious institution of the Sikh community, constituted under the Sikh Gurdwara Act nineteen twenty-five.
S G P C, through its elected president and members, represents the Sikh community with respect to all religious and community related issues. It has taken action. ਹੁਣ ਇਹ ਅੱਗੇ ਸੁਣੋ। ਪਹਿਲਾਂ ਇਹ ਕਹਿੰਦੇ ਕਿ S G P C supreme body ਹੈ ਸਿੱਖਾਂ ਦੀ। ਫਿਰ ਇਹ ਕਹਿੰਦੇ ਆ, it has taken action against its erring officials in accordance with its rules and regulations as per the orders of five Singh Sahiban issued from Shri Akal Takht Sahib, which is considered the highest court of Sikhs, after taking into consideration the report of the internal committee formed by S G P C after hearing the matter. ਫਿਰ ਇਹ ਕੀ ਕਹਿੰਦੇ ਆ ਕਿ ਉਸ ਕਮੇਟੀ ਦੀ ਰਿਪੋਰਟ ਆਉਣ ਤੋਂ ਬਾਅਦ, ਅਕਾਲ ਤਖਤ ਸਾਹਿਬ ਦੇ ਪ- ਹੁਕਮਾਂ ਤੋਂ ਬਾਅਦ ਐਸਜੀਪੀਸੀ ਨੇ ਉਹਨਾਂ ਮੁਲਾਜ਼ਮਾਂ ਦੇ ਖਿਲਾਫ in accordance with its rules and regulations ਉਹਨਾਂ ਤੇ ਐਕਸ਼ਨ ਲੈ ਲਿਆ। Moreover, respondent number two and three have inquired into the matter. ਉਹ ਕਹਿੰਦੇ ਅਸੀਂ ਵੀ ਇਨਕੁਆਇਰ ਕਰ ਲਿਆ in depth in accordance with the law on the basis of applications lodged by the petitioner and other devotees and therefore formed an opinion. ਹੁਣ ਆਹ ਸੁਣ ਲਓ, ਬੜੀਆਂ ਇੰਪੋਰਟੈਂਟ ਲਾਈਨਸ ਹੈ। And therefore formed an opinion that no action was required to be taken by the respondents as per the demand of the petitioner and other devotees. ਕਹਿੰਦੇ ਜੀ ਐਸਜੀਪੀਸੀ ਸੁਪਰੀਮ ਬਾਡੀ ਹੈ, ਸਟੈਚੂਟਰੀ ਬਾਡੀ ਹੈ ਸਿੱਖਾਂ ਦੀ। ਅਕਾਲ ਤਖਤ ਸਾਹਿਬ ਸਿੱਖਾਂ ਦੀ ਹਾਈਐਸਟ ਟੈਂਪੋਰਲ ਅਥਾਰਟੀ ਹੈ। ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜਿਹੜੀ ਇੰਟਰਨਲ ਭਾਈ ਈਸ਼ਰ ਸਿੰਘ ਕਮੇਟੀ ਬਣੀ ਸੀ, ਉਹਦੀ ਰਿਪੋਰਟ ਤੇ ਐਸਜੀਪੀਸੀ ਨੇ ਐਕਸ਼ਨ ਆਪਦੇ EMPLOYEES ਤੇ ਲੈ ਲਿਆ। ਅਸੀਂ ਵੀ ਇਨਕੁਆਇਰ ਕਰ ਲਿਆ, ਇਹਦੇ 'ਚ ਕੋਈ ਹੋਰ ਐਕਸ਼ਨ ਬਣਨਾ ਲੈਣਾ ਨਹੀਂ ਬਣਦਾ। ਇਨ ਡੈਪਥ ਅਸੀਂ ਇਨਕੁਆਇਰ ਕੀਤਾ ਐਂਡ ਜੋ ਅਪਰੋਪਰੀਏਟ ਐਕਸ਼ਨ ਸੀ, ਉਹ ਐਸਜੀਪੀਸੀ ਨੇ ਲੈ ਲਿਆ। ਇਹ ਐਫੀਡੇਵਿਟ ਸਰਕਾਰ ਦਾ ਹਾਈ ਕੋਰਟ ਦੇ ਵਿੱਚ ਹੈ। ਹਾਈ ਕੋਰਟ ਦੇ ਵਿੱਚ ਇਹ ਸਰਕਾਰ ਦਾ ਸਟੈਂਡ ਹੈ। ਫਿਰ ਤੁਸੀਂ ਹੁਣ ਪੁੱਛੋਗੇ ਕਿ ਸਵਾਲ ਕਿ ਇਹ ਸਟੈਂਡ ਬਦਲਿਆ ਕਿਉਂ? ਜੇ ਹਾਈ ਕੋਰਟ ਦੇ ਵਿੱਚ ਇਹ ਸਟੈਂਡ ਸੀ ਅੱਜ ਤੋਂ ਚਾਰ ਛੇ ਮਹੀਨੇ ਪਹਿਲਾਂ, ਤੇ ਸਰਕਾਰ ਦਾ ਫਿਰ ਇਹ ਸਟੈਂਡ ਹੁਣ ਬਦਲਿਆ ਕਿਉਂ?